ਆ ਹੁਣ ਤੁਸੀਂ ਵੇਖਿਆ ਸਰਕਾਰਾਂ ਜਾਗੀਆਂ। ਹੁਣੇ ਮੈਂ ਬੈਠੇ ਵੀਰਾਂ ਨਾਲ ਗੱਲ ਕਰ ਰਿਹਾ ਸੀ, ਹੁਣ ਉਹਨਾਂ ਦੀਆਂ ਕੋਠੀਆਂ ਢਾਹ ਰਹੇ ਆ ਜਿਹੜੇ ਲੋਕ ਨਸ਼ੇ ਦੀਆਂ ਤਸਕਰੀਆਂ ਪਹਿਲਾਂ ਕਰਦੇ। ਕਾਸ਼ ਕਿਤੇ ਮੈਂ ਨਹੀਂ ਆਂਦਾ, ਮੈਂ ਕਹਿੰਦਾ ਜਿਹੜੀ ਵੀ ਸਰਕਾਰ ਕਰੇ ਆਪਾਂ ਨੂੰ ਉਹਦੇ ਚੰਗੇ ਕੰਮ ਦੀ ਤਾਰੀਫ ਕਰਨੀ ਚਾਹੀਦੀ। ਜੇ ਅਕਾਲੀਆਂ ਕੀਤਾ ਹੁੰਦਾ ਆਪਾਂ ਉਹਦੀ ਤਾਰੀਫ ਕਰਦੇ, ਜੇ ਕਾਂਗਰਸੀਆਂ ਕੀਤਾ ਹੁੰਦਾ ਆਪਾਂ ਉਹਦੀ ਤਾਰੀਫ ਕਰਦੇ, ਜੇ ਝਾੜੂ ਵਾਲੇ ਕਰ ਰਹੇ ਉਹ ਚੰਗੀ ਗੱਲ ਹੈ। ਕੱਲ੍ਹ ਨੂੰ ਕੋਈ ਸਰਕਾਰ ਵੀ ਕਰੇ, ਜਿਨ੍ਹਾਂ ਲੋਕਾਂ ਨੇ ਨਸ਼ਿਆਂ ਦੀਆਂ ਤਸਕਰੀਆਂ ਕਰ ਕਰਕੇ ਅਰਬਾਂ ਖਰਬਾਂ ਦੀ ਜਾਇਦਾਦ ਬਣਾਈ ਆ ਤੇ ਲੋਕਾਂ ਦੇ ਜਵਾਨ ਧੀ ਪੁੱਤ ਸਿਵਿਆਂ ਵਿੱਚ ਲੈ ਗਏ ਆ, ਮੈਂ ਕਹਿੰਦਾ ਇਹੋ ਜਿਹੇ ਲੋਕਾਂ ਨੂੰ ਕਦੀ ਮਾਫ ਨਹੀਂ ਕਰਨਾ ਚਾਹੀਦਾ। ਪਤਾ ਨਹੀਂ ਤੁਸੀਂ ਲੋਕ ਸਹਿਮਤ ਹੈਗੇ ਕਿ ਨਹੀਂ ਹੈਗੇ, ਪਰ ਮੈਂ ਤਾਂ ਕਈ ਵਾਰੀ ਸੋਚਦਾ, ਅੱਜ ਜਦੋਂ ਉਹਨਾਂ ਦਾ ਘਰ ਢਹਿ ਰਿਹਾ, ਕਈਆਂ ਕਹਿਣਾ ਨਹੀਂ ਜੀ ਸਰਕਾਰ ਨੂੰ ਧੱਕਾ ਨਹੀਂ ਕਰਨਾ ਚਾਹੀਦਾ। ਇੱਦਾਂ ਲੱਗਦਾ ਜੀ, ਕਈਆਂ ਨੂੰ ਲੱਗਦਾ ਹੋਣਾ ਵੀ ਸਰਕਾਰਾਂ ਨੂੰ ਧੱਕਾ, ਪਰ ਜਿਨ੍ਹਾਂ ਦੇ ਇੱਕੋ ਇੱਕ ਪੁੱਤ ਨਸ਼ਿਆਂ ਦੀ ਭੇਟ ਚੜ੍ਹ ਗਿਆ, ਕਿਤੇ ਬੱਚਿਆਂ ਦਾ ਪਿਓ ਭੇਟ ਚੜ੍ਹ ਗਿਆ ਨਸ਼ੇ ਦਾ, ਕਈ ਤਾਂ ਦੋਵੇਂ ਦੋਵੇਂ ਜੀਅ ਵੀ ਭੇਟ ਚੜ੍ਹ ਗਏ ਜੀ ਨਸ਼ੇ ਦੇ, ਘਰ ਤਬਾਹ ਹੋ ਗਿਆ। ਤੇ ਗੱਲ ਸ਼ੁਰੂ ਹੋਈ ਸੀ ਉਸ ਬੀਬੀ ਤੋਂ, ਜਿੱਥੋਂ ਇੱਕ ਬੀਬੀ ਵੇਰਦੀ ਸੀ ਨਾ, ਵੀਡੀਓ ਪਈ ਹੋਣੀ ਨੈੱਟ ਤੇ, ਜਿਹੜੇ ਆਂਦੀ ਅਸੀਂ ਤੇ ਇੱਦਾਂ ਵੇਚਾਂਗੇ ਨਸ਼ੇ, ਉਹਦੀ ਘਰ ਤੋਂ ਗੱਲ ਆਰੰਭ ਹੋਈ। ਤੇ ਮੈਂ ਕਹਿੰਦਾ ਇਹੋ ਪੈਸਾ ਨਾ ਜਿਹੜਾ ਸਰਕਾਰ ਜ਼ਬਤ ਕਰਕੇ ਉਹਨਾਂ ਦੀ ਜ਼ਮੀਨਾਂ ਤੇ ਉਹਨਾਂ ਪੂਰੀ ਇਨਕੁਆਇਰੀ ਕਰਕੇ ਜਿਹੜੇ ਜਿਹੜੇ ਨਸ਼ੇ ਦੀ ਭੇਟ ਕਰਕੇ ਪਰਿਵਾਰਾਂ ਦੇ ਜੀਅ ਗਏ ਆ ਨਾ, ਇਹ ਪੈਸਾ ਉਹਨਾਂ ਦੇ ਪਰਿਵਾਰਾਂ ਨੂੰ ਵੰਡ ਦਿੱਤਾ ਜਾਵੇ ਜਿਨ੍ਹਾਂ ਦੇ ਜੀਅ ਜਾ ਚੁੱਕੇ ਆ। ਸਰਕਾਰ ਪੂਰੀ ਇੱਕ ਪੈਨਲ ਤਿਆਰ ਕਰੇ, ਇਨਕੁਆਇਰੀ ਕਰੇ ਵੀ ਜਿਹੜੇ ਜਿਹੜੇ ਇਲਾਕੇ 'ਚ ਪੰਜਾਬ ਦੇ ਪਿੰਡਾਂ ਦੇ ਕੋਈ ਨੌਜਵਾਨ ਚੜ੍ਹਾਈ ਕੀਤਾ, ਪਿੱਛੇ ਇਕੱਲੀ ਬਜ਼ੁਰਗ ਮਾਂ ਰਹਿ ਗਈ ਆ, ਇਹ ਜਿਹੜੀ ਉਹਨਾਂ ਦੀਆਂ ਲਾਸ਼ਾਂ ਵੇਚ-ਵੇਚ ਕੇ ਉਹਨਾਂ ਦੀਆਂ ਬੱਚਿਆਂ ਨੂੰ ਜ਼ਹਿਰ ਦੇ ਦੇ ਕੇ ਪੈਸਾ ਕਮਾਇਆ ਨਾ, ਇਸ ਪੈਸਾ ਸਰਕਾਰ ਆਪਣੇ ਖਜ਼ਾਨੇ 'ਚ ਹੀ ਨਾ ਪਾਵੇ, ਇਹ ਉਹਨਾਂ ਪਰਿਵਾਰਾਂ ਤੱਕ ਪਹੁੰਚਾਏ ਜਿਨ੍ਹਾਂ ਦੇ ਜੇ ਕੋਈ ਬਾਪ ਚੜ੍ਹਾਈ ਕਰ ਗਿਆ ਤੇ ਭੈਣ ਵਿਚਾਰੀ ਲੋਕਾਂ ਦੇ ਬਰਤਨ ਮਾਂਜ ਕੇ ਗੁਜ਼ਾਰੇ ਕਰ ਰਹੀ ਆ, ਕੋਈ ਉਹਦਾ ਬੱਚਾ ਪੜ੍ਹ ਲਿਖ ਜਾਏ, ਕੋਈ ਤੇ ਉੱਚੇ ਅਹੁਦੇ ਤੇ ਬੱਚੇ, ਤੇ ਜੋ ਪਿੱਛੇ ਬਚਿਆ ਉਹਨੂੰ ਆਪਣਾ ਬਚਾਓ, ਚੇਤਾ ਰੱਖੋ। ਨੌਜਵਾਨ ਵੀਰੋ, ਚੰਗੀ ਸੰਗਤ ਕਰੋ, ਸਵੇਰੇ ਟਾਈਮ ਨਾਲ ਉੱਠੋ, ਆਪਣੇ ਮਾਂ-ਬਾਪ ਦਾ ਹੱਥ ਵਟਾਓ ਜਿੱਥੇ ਵੀ ਹੈਗੇ, ਨਸ਼ਿਆਂ ਤੋਂ ਬਚੋ। ਮੈਂ ਵਿਦੇਸ਼ਾਂ 'ਚ ਵੀ ਪਿੱਛੇ ਜੇ USA ਸੀ ਤੇ ਉੱਥੇ ਜਿਹੜੇ ਜਦੋਂ ਟਰੱਕਾਂ ਦੇ ਲਾਇਸੈਂਸ ਲੈਣ ਵਾਸਤੇ ਨਾ ਸਾਡੇ ਵੀਰ ਜਦੋਂ ਜਾਂਦੇ ਆ, ਸਾਲਟ ਲੇਕ ਸਿਟੀ ਆ, ਉੱਥੇ ਨਾ ਲਾਇਸੈਂਸ ਸੌਖਾ ਬਣਦਾ ਥੋੜ੍ਹਾ ਜਿਹਾ, ਸਾਲਟ ਲੇਕ ਸਿਟੀ, ਤੇ ਉੱਥੇ ਆਪਣੇ ਪੰਜਾਬੀ ਵੀਰ ਹੀ ਆ, ਉਹਨਾਂ ਦੀਆਂ ਆਪਣੀਆਂ ਟਰੱਕਿੰਗ ਕੰਪਨੀਆਂ ਨੇ ਲਾਇਸੈਂਸ ਬਣਾ ਕੇ ਦਿੰਦੇ ਆ। ਤੇ ਮੈਂ ਗੁਰਦੁਆਰਾ ਸਾਹਿਬ ਦੀਵਾਨ ਲਾਉਣ ਗਿਆ ਤੇ ਉੱਥੇ ਮੈਨੂੰ ਕਾਫੀ ਨੌਜਵਾਨ ਮਿਲ ਪਏ ਤੇ ਮੈਨੂੰ ਬੜੀ ਖੁਸ਼ੀ ਹੋਈ। ਮੈਂ ਕਿਹਾ ਇੰਨੇ ਨੌਜਵਾਨ ਕਿੱਦਾਂ? ਕਹਿੰਦੇ ਇੱਥੇ ਤਾਂ ਲਾਇਸੈਂਸ ਬਣਦੇ ਟਰੱਕਾਂ ਦੇ ਤੇ ਵੱਖ-ਵੱਖ ਸਟੇਟਾਂ 'ਚੋਂ ਵੀਰ ਇੱਥੇ ਆ ਜਾਂਦੇ ਆ। ਮੈਂ ਫਿਰ ਕਥਾ ਤੋਂ ਬਾਅਦ ਉਹਨਾਂ ਨੂੰ ਪਾਰਕ ਵਿੱਚ ਬਿਠਾ ਲਿਆ, ਇੱਦਾਂ ਗੱਲਾਂ ਕੀਤੀਆਂ। ਮੈਂ ਕਿਹਾ ਵੇਖੋ, ਤੁਹਾਡੇ ਮਾਂ-ਬਾਪ ਨੇ ਤੁਹਾਨੂੰ ਬੜੀਆਂ ਰੀਝਾਂ ਨਾਲ ਭੇਜਿਆ, ਹੁਣ ਉਹ ਤੁਹਾਡੀ ਰਾਖੀ ਨਹੀਂ ਕਰ ਰਹੇ ਏਡੀ ਦੂਰ ਆਣ ਕੇ, ਇੱਥੇ ਤੁਹਾਨੂੰ ਰਾਖੀ ਆਪਣੀ ਖੁਦ ਆਪ ਕਰਨੀ ਪੈਣੀ ਹੈ। ਇੱਕ ਤੇ ਮਾੜੀ ਸੰਗਤ ਤੋਂ ਬਚਿਓ। ਮਾੜੀ ਸੰਗਤ ਸਮਝੇ, ਉਹਨਾਂ ਥਾਵਾਂ ਤੇ ਨਹੀਂ ਜਾਣਾ ਜਿੱਥੇ ਬੰਦੇ ਦਾ ਮਨ ਵਿਕਾਰੀ ਹੁੰਦਾ। ਦੂਜਾ, ਨਸ਼ਿਆਂ ਤੋਂ ਬਚਿਓ। ਤੀਜਾ, ਜੇ ਮਾਂ-ਬਾਪ ਨੇ ਤੁਹਾਨੂੰ ਜਿਹੜੀਆਂ ਆਸਾਂ ਉਮੀਦਾਂ ਲਾ ਕੇ ਭੇਜਿਆ, ਉਹਨਾਂ ਨੂੰ ਉਸ ਗੁਰਬਤ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰਿਓ।
ਤੇ ਜਿਹੜਾ ਅਗਲਾ ਪੱਖ ਹੈ, ਸਵੇਰੇ ਟਾਈਮ ਨਾਲ ਉੱਠਣ ਦੀ ਆਦਤ ਪਾਇਓ, ਬਾਣੀ ਪੜ੍ਹਿਓ, ਗੁਰੂ ਦੀ ਸੰਗਤ, ਕਿਉਂਕਿ ਬੰਦੇ ਦਾ ਮਨ ਡੋਲਦਾ ਉਦੋਂ ਤੁਹਾਡਾ। ਹੁਣ ਤੁਸੀਂ ਇੱਥੇ ਬੈਠੇ ਜੇ ਨਾ, 2 ਮਿੰਟ ਸੋਚਿਓ, ਜਿੰਨੀ ਦੇਰ ਤੱਕ ਵਿਚਾਰ ਚੱਲਣੀ ਹੈ ਮਨ 'ਚ ਮਾੜਾ ਵਿਚਾਰ ਨਹੀਂ ਆਉਣਾ। ਇੱਦਾਂ ਹੁੰਦਾ। ਜਿਉਂ ਹੀ ਬੰਦਾ ਬਾਹਰ ਨਿਕਲਦਾ ਫਿਰ ਬਾਹਰਲੀ ਦੁਨੀਆ ਵੇਂਹਦਾ, ਫਿਰ ਮਨ ਵਿਕਾਰਾਂ ਵਾਲੇ ਬੰਨੇ ਭੱਜਦਾ। ਤੇ ਸਤਿਗੁਰ ਨੇ ਕਿਉਂ ਆਖਿਆ, ਜਦੋਂ ਆਪਾਂ ਅਰਦਾਸ ਵਿੱਚ ਅਖੀਰ ਤੇ ਪੜ੍ਹਦੇ ਹਾਂ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ, ਉਹਦਾ ਮਤਲਬ ਸੀ ਜੇ ਮੈਂ ਗੁਰਦੁਆਰੇ ਬੈਠਾ ਮਹਾਰਾਜ, ਇੱਥੇ ਮੈਨੂੰ ਤੁਸੀਂ ਨਹੀਂ ਭੁੱਲੇ ਨਾ, ਜਦੋਂ ਮੈਂ ਇੱਥੋਂ ਬਾਹਰ ਜਾਵਾਂ ਨਾ, ਮੈਨੂੰ ਬਾਹਰ ਵੀ ਉਹ ਵਿਅਕਤੀ ਮਿਲਾਇਓ ਜਿਨ੍ਹਾਂ ਕੋਲ ਬਹਿ ਕੇ ਮੈਨੂੰ ਤੁਸੀਂ ਕਦੀ ਵਿਸਰੋ ਨਾ, ਕਦੀ ਮੈਨੂੰ ਭੁੱਲੋ ਨਾ, ਮੈਂ ਤੁਹਾਨੂੰ ਹਮੇਸ਼ਾ ਆਪਣੇ ਜ਼ਿਹਨ ਵਿੱਚ ਵਸਾ ਸਕਾਂ। ਤੁਸੀਂ ਮੈਨੂੰ ਭੁੱਲੋ ਨਾ ਮਹਾਰਾਜ, ਮੈਂ ਸਦਾ ਆਪਣੀ ਜ਼ਿੰਦਗੀ ਵਿੱਚ ਪਰਮੇਸ਼ਰ ਦੇ ਗੁਣਾਂ ਨੂੰ, ਚੰਗੀ ਸਿੱਖਿਆ ਨੂੰ ਧਾਰਨ ਕਰਕੇ ਆਪਣਾ ਜੀਵਨ ਬਤੀਤ ਕਰ ਸਕਾਂ। ਤਾਂ ਖੈਰ ਆਪਾਂ ਗੱਲ ਕਰ ਰਹੇ ਸੀ, ਇਹ ਜਿਹੜਾ ਪੰਜਾਬ ਹੈ ਇਹਨੂੰ ਅੰਗਰੇਜ਼ ਨੇ ਆਪਣੇ ਅਧੀਨ ਕਰ ਲਈ। ਪਹਿਲਾਂ ਕਮਜ਼ੋਰੀ ਜਾਣੀ, ਕਿਸੇ ਵੀ ਬੰਦੇ ਨੂੰ ਗੁਲਾਮ ਬਣਾਉਣਾ ਹੋਵੇ ਨਾ, ਉਹਦੀ ਖੂਬੀ ਤੇ ਉਹਦੀ ਕਮਜ਼ੋਰੀ ਦੋਵੇਂ ਚੀਜ਼ਾਂ ਜਾਣਨੀਆਂ ਪੈਂਦੀਆਂ ਨੇ, ਫਿਰ ਤੁਸੀਂ ਕਿਸੇ ਨੂੰ ਆਪਣੇ ਅਧੀਨ ਕਰ ਸਕਦੇ ਹੋ। ਜਿਵੇਂ ਬਾਂਦਰ ਹੈ, ਜਿਵੇਂ ਹਾਥੀ ਹੈ, ਤੋਤਾ ਹੈ, ਇਹਨਾਂ ਨੂੰ ਫੜਨ ਵਾਸਤੇ, ਹੁਣ ਪੰਛੀ ਨੂੰ ਫੜਨ ਵਾਸਤੇ ਸ਼ਿਕਾਰੀ ਆਕਾਸ਼ ਵਿੱਚ ਜਾਂਦਾ ਕਿਤੇ? ਪੰਛੀ ਤੇ ਆਕਾਸ਼ ਵਿੱਚ ਉੱਡਦਾ, ਪਰ ਫੜਦਾ ਕਿੱਦਾਂ ਉਹਨੂੰ? ਧਰਤੀ ਤੇ। ਕਿੱਦਾਂ ਫੜਦਾ? ਚੋਗਾ ਪਾ ਕੇ। ਮੱਛੀ ਨੂੰ ਫੜਨ ਵਾਲਾ ਬੰਦਾ ਪਾਣੀ ਜਾਂਦਾ ਕਿਤੇ? ਉਹ ਤੇ ਬਾਹਰ ਬੈਠਾ ਹੁੰਦਾ ਸੁੱਕੇ ਥਾਂ ਤੇ, ਪਰ ਕੁੰਡੀ ਸੁੱਟਦਾ ਵਿੱਚ, ਉੱਤੇ ਬੋਟੀ ਲਾ ਦਿੰਦਾ ਮਾਸ ਦੀ ਜਾਂ ਕੋਈ ਆਟਾ ਲਾ ਦਿੰਦਾ। ਉਹ ਭੱਜ ਕੇ ਮੱਛੀ ਉਹਨੂੰ ਆਣ ਕੇ ਬੋਟੀ ਨੂੰ ਉਹਨੂੰ ਮੂੰਹ 'ਚ ਪਾਉਂਦੀ ਹੈ, ਪਰ ਉਹਨੂੰ ਇਹ ਨਹੀਂ ਪਤਾ ਇਹਦੇ ਥੱਲੇ ਕੁੰਡੀ ਆ। ਸਤਿਗੁਰ ਨੇ ਬਾਣੀ ਲਿਖਿਆ, ਕੀਤੇ ਕਾਰਨ ਪਾਕੜੀ, ਆਪਣੇ ਲਾਲਚ ਕਰਕੇ ਫੜੀ ਗਈ। ਬਾਂਦਰ ਬਾਰੇ ਮਹਾਰਾਜ ਕਹਿੰਦੇ ਮਰਕਟ ਮੁਸ਼ਟੀ। ਬਾਂਦਰ ਨੂੰ ਫੜਨ ਵਾਸਤੇ ਜਿਹੜਾ ਬੰਦਾ ਸ਼ਿਕਾਰੀ ਆ, ਜਿਹੜਾ ਬੰਦਾ ਉਹਦੇ ਕੋਲ ਡਾਂਸ ਕਰਾਉਣਾ ਚਾਹੁੰਦਾ, ਨਾਚ ਕਰਾਉਣਾ ਚਾਹੁੰਦਾ, ਉਹ ਕਿਤੇ ਰੁੱਖਾਂ ਤੇ ਥੋੜ੍ਹਾ ਜਾਂਦਾ ਬਾਂਦਰ ਨੂੰ ਫੜਨ ਲਈ। ਉਹ ਨਿੱਕਾ ਜਿਹਾ ਇੱਕ ਬਰਤਨ ਲੈਂਦਾ ਜਿਹਦਾ ਮੂੰਹ ਬੜਾ ਤੰਗ ਹੁੰਦਾ, ਉਹ 'ਚ ਭੁੱਜੇ ਹੋਏ ਚਣੇ ਪਾਉਂਦਾ, ਛੋਲੇ ਪਾਉਂਦਾ ਵਾ, ਤੇ ਉਹਨੂੰ ਜ਼ਮੀਨ 'ਚ ਨੱਪ ਦਿੰਦਾ, ਆਪ ਉਹਲੇ ਬਹਿ ਜਾਂਦਾ ਜਾ ਕੇ। ਹੁਣ ਬਾਂਦਰ ਆਪਣੇ ਆਪ ਬੜਾ ਸਿਆਣਾ ਬਣਦਾ ਵੀ ਮੇਰੇ ਵਰਗਾ ਤੇ ਸਿਆਣਾ ਹੈ ਕੋਈ ਨਹੀਂ, ਹੈਗਾ ਵੀ ਬੜਾ ਚਲਾਕ ਜਾਨਵਰ ਹੈ ਬਾਂਦਰ। ਰੁੱਖ ਤੋਂ ਉਤਰਦਾ, ਉਤਰ ਕੇ ਤੇ ਆਣ ਕੇ ਉਹਦਾ ਨਿੱਕਾ ਜਿਹਾ ਬਰਤਨ ਪਿਆ ਹੁੰਦਾ ਨਾ, ਉਹਦੇ ਵਿੱਚ ਹੱਥ ਪਾ ਦਿੰਦਾ। ਉਹ ਚਾਰ ਚਣੇ ਹੱਥ 'ਚ ਆਉਣ ਕਰਕੇ ਉਹਦੀ ਮਾੜੀ ਜਿਹੀ ਮੁੱਠ ਫੁੱਲ ਜਾਂਦੀ ਆ, ਹੱਥ ਫੁੱਲਣ ਕਰਕੇ ਹੱਥ ਬਾਹਰ ਨਹੀਂ ਨਿਕਲਦਾ, ਕਿਉਂਕਿ ਉਹਨੇ ਪਾਇਆ ਹੀ ਤਾਂ ਹੁੰਦਾ ਵਾ ਵੀ ਇਹਦੇ 'ਚ ਹੱਥ ਫਸ ਜੇ ਇਹਦਾ। ਉਹ ਜਿਹਨੇ ਬਰਤਨ ਨੱਪਿਆ ਹੁੰਦਾ ਨਾ, ਉਹ ਪਾਸੇ ਬੈਠਾ ਹੁੰਦਾ, ਉਹ ਵੇਂਹਦਾ ਰਹਿੰਦਾ ਵੀ ਇਹ ਚੰਗੀ ਚਿਹਰੇ 'ਚ ਮਸਤ। ਅੱਛਾ, ਜਦੋਂ ਹੱਥ ਬਾਹਰ ਕੱਢਦਾ ਤੇ ਚਾਰ ਦਾਣੇ, ਹੁਣ ਤੁਸੀਂ ਕਿਸੇ ਬਰਤਨ ਦੇ ਵਿੱਚ ਹੱਥ ਫਸਾਓ, ਹੱਥ ਮੂੰਹ ਉਹਦਾ ਬਰਤਨ ਦਾ ਤੰਗ ਹੋਵੇ, ਖਾਲੀ ਹੱਥ ਬਾਹਰ ਕੱਢੋਗੇ ਠੀਕ ਹੈ, ਪਰ ਜੇ ਤੁਸੀਂ ਮੁੱਠ ਭਰ ਲਈ ਕੋਈ ਚੀਜ਼ ਦਾਣੇ ਦੀ, ਫਿਰ ਤੁਹਾਡਾ ਹੱਥ ਬਾਹਰ ਉੱਦਾਂ ਨਹੀਂ ਆਉਣਾ।
ਹੁਣ ਜਿਹੜਾ ਬਾਂਦਰ ਸੀ ਉਹ ਇਸੇ ਖੇਡ 'ਚ ਪਿਆ ਰਿਹਾ। ਇਹਨੂੰ ਕਹਿੰਦੇ ਮਰਕਟ। ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਜੀ, ਮਰਕਟ ਮੁਸ਼ਟੀ, ਪੜ੍ਹੋ ਜਿਹਨਾਂ ਨੂੰ ਬਾਣੀ ਆਉਂਦੀ, ਮਰਕਟ ਅਨਾਜ ਕੀ। ਮਰਕਟ ਕਹਿੰਦੇ ਬਾਂਦਰ ਨੂੰ, ਮੁਸ਼ਟੀ ਕਹਿੰਦੇ ਮੁੱਠ ਨੂੰ, ਅਨਾਜ ਕੀ, ਇੱਕ ਮੁੱਠ ਅਨਾਜ ਦੀ, ਮਨ ਬੌਰਾ ਰੇ। ਸਮਝਾਇਆ ਮਨ ਨੂੰ ਆ, ਪਰ ਉਦਾਹਰਨ ਇੱਕ ਬਾਂਦਰ ਦੀ ਦਿੱਤੀ। ਹੁਣ ਬਾਂਦਰ ਉਹਨੂੰ ਜਦੋਂ ਹੱਥ ਬਾਹਰ ਕੱਢਣ ਦੀ ਕੋਸ਼ਿਸ਼ ਕਰਦਾ, ਚਾਰ ਦਾਣੇ ਹੱਥ 'ਚ ਆਉਣ ਕਰਕੇ ਹੱਥ ਫੁੱਲ ਜਾਂਦਾ। ਉਹ ਇਸੇ ਖੇਡ 'ਚ ਪਿਆ ਰਹਿੰਦਾ। ਉਨੀ ਦੇਰ ਨੂੰ ਜਿਹਨੇ ਬਰਤਨ ਨੱਪਿਆ ਹੁੰਦਾ ਨਾ ਜ਼ਮੀਨ 'ਚ, ਉਹ ਆਣ ਕੇ ਹੌਲੀ ਹੌਲੀ ਉਹਦੇ ਗਲ 'ਚ ਪਟਾ ਪਾ ਦਿੰਦਾ। ਪਟਾ ਪਾ ਕੇ ਤੇ ਉਹਦੀ ਰੱਸੀ ਹੁੰਦੀ ਹੈ, ਸੰਗਲੀ ਹੁੰਦੀ ਹੈ, ਆਪਣੇ ਹੱਥ ਫੜ ਕੇ ਤੋਰ ਲੈਂਦਾ ਨਾਲ ਨਾਲ ਉਹਨੂੰ। ਹੁਣ ਉਹਨੂੰ ਉਹਨੇ ਬਰਤਨ ਵਿੱਚ ਪਾਏ ਜਿਹੜੇ ਚਣੇ ਸੀ ਉਹ ਥੋੜ੍ਹਾ ਦੇਣੇ ਸੀ, ਉਹ ਤੇ ਫਸਾਉਣ ਵਾਸਤੇ ਉਹਨੇ ਬਰਤਨ ਰੱਖਿਆ ਸੀ ਉਹਦੇ ਵਾਸਤੇ। ਬਾਂਦਰ ਨੂੰ ਸਮਝ ਨਹੀਂ ਆਈ। ਇੱਦਾਂ ਹੀ ਜਦੋਂ ਕਿਸੇ ਨੂੰ ਫਸਾਉਣਾ ਹੋਵੇ ਨਾ, ਉਹਦੀ ਖੂਬੀ ਦਾਣੇ ਪਾਉਣੇ ਪੈਂਦੇ ਆ। ਜਿਹੜੇ ਲੋਕ ਫਸਦੇ ਕਿੱਦਾਂ ਭਲਾ? ਫਸਦੇ ਇੱਦਾਂ, ਹਾਥੀ ਕਿੱਡਾ ਤਾਕਤਵਰ ਹੈ। ਹਾਥੀ ਦੇ ਸਿਰ ਦੇ ਉੱਤੇ, ਉਹਦੀ ਪਿੱਠ ਉੱਤੇ ਸਵਾਰੀ ਕਰਦਾ ਮਨੁੱਖ। ਕਿਵੇਂ ਕਰਦਾ? ਪਹਿਲਾਂ ਹਾਥੀ ਨੂੰ ਫੜਦਾ ਵਾ। ਕਿੱਦਾਂ ਫੜਦਾ? ਕਿਉਂਕਿ ਹਾਥੀ ਕਾਮੀ ਆ। ਕਾਂ ਵਾਸ਼ਨਾਵਾਂ 'ਚ ਅੰਨ੍ਹਾ ਹੋ ਜਾਂਦਾ ਜਦੋਂ ਹਾਥੀ ਨੂੰ ਫੜਦੇ ਆ ਨਾ। ਕਦੀ ਡਿਸਕਵਰੀ ਚੈਨਲ 'ਚ ਵੇਖਣਾ, ਮੈਂ ਤਾਂ ਕਹਿੰਦਾ ਕਿੱਡੇ ਮਹਾਂਪੁਰਖ ਸਮਾਜ ਦਾ ਕਿੰਨਾ ਗਿਆਨ ਰੱਖਦੇ ਹੋਣਗੇ ਜਿਨ੍ਹਾਂ ਨੇ ਪਸ਼ੂਆਂ ਤੋਂ, ਪੰਛੀਆਂ ਤੋਂ, ਹਾਥੀ, ਜਾਨਵਰ, ਹਰ ਇੱਕ ਤੋਂ ਸਾਨੂੰ ਸਿੱਖਿਆ ਦਿੱਤੀ। ਅੱਜ ਕੱਲ੍ਹ ਤਾਂ ਤੁਸੀਂ ਕਿਸੇ ਚੀਜ਼ ਦੀ ਨੌਲੇਜ ਲੈਣੀ ਹੋਵੇ ਤੇ ਚੈਨਲ ਲਾ ਲਓਗੇ, ਕੋਈ tv ਚੈਨਲ ਤੇ ਵੇਖ ਲਓ, ਕੋਈ ਨਿਊਜ਼ ਚੈਨਲ ਵੇਖ ਲਓਗੇ। ਇਹਨਾਂ ਕਿੱਥੋਂ ਗਿਆਨ ਪ੍ਰਾਪਤ ਕੀਤਾ, ਕਦੀ ਸੋਚ ਕੇ ਵੇਖੋ। ਮਤਲਬ ਅੱਜ ਕੱਲ੍ਹ ਡਿਸਕਵਰੀ ਚੈਨਲ ਬੜਾ ਮਹਿੰਗਾ, ਤੁਸੀਂ ਉਹਦੇ ਚੋਂ ਕੋਈ ਚੀਜ਼ ਵੇਖ ਲਓਗੇ, ਕਿੱਦਾਂ ਜਾਨਵਰ ਨੂੰ ਫੜਦੇ ਆ, ਸੱਪ ਨੂੰ ਕਿੱਦਾਂ ਫੜਦੇ ਆ, ਹਾਥੀ ਨੂੰ ਕਿੱਦਾਂ ਫੜਦੇ ਆ। ਹੁਣ ਹਾਥੀ ਨੂੰ ਫੜਨ ਵਾਸਤੇ ਪਹਿਲਾਂ ਹਾਥੀ ਦੀ ਕਮਜ਼ੋਰੀ ਜਾਣ ਵੀ ਹਾਥੀ ਕਾਮੀ ਆ। ਇੱਕ ਨਕਲੀ ਹਥਣੀ ਦਾ ਢਾਂਚਾ ਤਿਆਰ ਕਰਦੇ ਆ। ਜਿਵੇਂ ਪਨੀਰੀ ਬੀਜੀਏ ਨਾ ਝੋਨੇ ਦੀ, ਤੇ ਇੱਕ ਵਿੱਚ ਢਾਂਚਾ ਜਿਹਾ ਤਿਆਰ ਕੀਤਾ ਜਾਂਦਾ ਨਾ ਬੰਦੇ ਦਾ, ਉਹਦੀ ਹੱਥ ਬਣਾਏ ਜਾਂਦੇ ਆ, ਉਹਦੇ ਉੱਤੇ ਫਿਰ ਪੁਰਾਣਾ ਕੋਈ ਕੁੜਤਾ ਪਾ ਦਈਦਾ, ਉੱਤੇ ਕੋਈ ਪਰਨਾ ਸਿਰ ਤੇ ਬੰਨ੍ਹ ਦਈਦਾ, ਤਾਂ ਕਿ ਪੰਛੀਆਂ ਨੂੰ ਲੱਗੇ ਵੀ ਇਹਦੇ ਵਿੱਚ ਕੋਈ ਬੰਦਾ ਖਲੋਤਾ ਵਾ। ਉਹਨੂੰ ਕਹਿੰਦੇ ਕਲਬੂਤ, ਕਾਲਬੂਤ। ਕਲਬੂਤ ਭਾਵ ਕਿ ਨਕਲੀ ਢਾਂਚਾ, ਅਸਲੀ ਮਨੁੱਖ ਨਹੀਂ ਹੈਗਾ। ਇੱਦਾਂ ਹਾਥੀ ਦਾ ਨਕਲੀ ਢਾਂਚਾ ਤਿਆਰ ਕੀਤਾ ਜਾਂਦਾ। ਕਾਲਬੂਤ ਕੀ ਹਸਤਨੀ ਮਨ ਬੌਰਾ ਰੇ, ਚਲਤ ਰਚਿਓ ਜਗਦੀਸ਼, ਕਾਮ ਸਵਾਏ ਗੱਜ ਬਸ ਪਰੇ ਮਨ ਬੌਰਾ ਰੇ, ਅੰਕਸ ਸਹਿਓ ਸੀਸ। ਹਾਥੀ ਉਸ ਨਕਲੀ ਹਥਣੀ ਵੱਲ ਵੇਖ ਕੇ ਅੰਨ੍ਹਾ ਹੋਇਆ ਭੱਜਾ ਆਉਂਦਾ। ਉਹ ਥੱਲੇ ਉਹਨਾਂ ਟੋਆ ਪੱਟਿਆ ਹੁੰਦਾ, ਉੱਤੇ ਕੱਖ ਰੱਖੇ ਹੁੰਦੇ ਨੇ, ਨਕਲੀ ਹਥਣੀ ਦਾ ਢਾਂਚਾ ਉੱਪਰ ਰੱਖਿਆ ਹੁੰਦਾ। ਹਾਥੀ ਜਦੋਂ ਭੱਜਾ ਆਉਂਦਾ, ਉਹ ਖੱਡੇ ਵਿੱਚ ਡਿੱਗ ਪੈਂਦਾ। ਉਹਨੂੰ ਭੁੱਖਾ ਪਿਆਸਾ ਰੱਖਦੇ ਆ, ਬਾਹਰ ਕੱਢਦੇ ਆ। ਫਿਰ ਕਈ ਦਿਨ ਭੁੱਖੇ ਪਿਆਸੇ ਰੱਖਣ ਤੋਂ ਬਾਅਦ ਉਹਨੂੰ ਟ੍ਰੇਨਿੰਗ ਦਿੰਦੇ ਬਕਾਇਦਾ।
ਹੁਣ ਹਾਥੀ ਦੇ ਗਲ 'ਚ ਕੋਈ ਰੱਸਾ ਥੋੜ੍ਹਾ ਪਾਇਆ ਉਹਨਾਂ ਨੇ, ਉਹ ਕੁੰਡਾ ਮਾਰਦੇ ਸੱਜੇ ਵਾਲੇ ਬੰਨੇ ਤੇ ਖੱਬੇ ਬੰਨੇ ਮੁੜਦਾ, ਤੇ ਖੱਬੇ ਬੰਨੇ ਕੁੰਡਾ ਮਾਰਦਾ ਮਹਾਵਤ ਤੇ ਸੱਜੇ ਬੰਨੇ ਮੁੜਦਾ। ਅੱਜ ਉਹਦੀ ਪਿੱਠ ਤੇ ਕਿਉਂ ਸਵਾਰ ਹੋਏ? ਕਿਉਂਕਿ ਉਹ ਗੁਲਾਮ ਹੋ ਗਿਆ। ਕਦੀ ਕਦੀ ਲੱਗਦਾ ਸਾਡੇ ਨਾਲ ਵੀ ਇੰਝ ਹੀ ਹੋਇਆ। ਜਿਹੜੇ ਲੋਕ ਅੱਜ ਸਿੱਖੋ, ਗੁਰੂ ਕੇ ਪਿਆਰੇ ਸਿੱਖੋ, ਤੁਹਾਡੀਆਂ ਪਿੱਠਾਂ ਤੇ ਬੈਠੇ ਆ ਨਾ, ਤੁਹਾਡੇ ਸਿਰ ਤੇ ਰਾਜ ਕਰ ਰਹੇ ਆ, ਕਿਤੇ ਨਾ ਕਿਤੇ ਤੇ ਚਸਕਿਆਂ 'ਚ ਫਸ ਗਏ ਨਾ ਅਸੀਂ, ਲਾਲਚਾਂ 'ਚ ਫਸ ਗਏ। ਲਾਲਚ ਕੋਈ ਵੀ ਹੋ ਸਕਦਾ ਜੀ, ਨਹੀਂ ਤੇ ਜਿਹੜੀ ਕੌਮ ਗੁਰੂ ਦੇ ਸ਼ਬਦ ਵਿੱਚੋਂ ਪੈਦਾ ਹੋਈ ਹੋਵੇ, ਗੁਰੂ ਦੇ ਸਿਧਾਂਤ ਵਿੱਚੋਂ ਪੈਦਾ ਹੋਈ ਹੋਵੇ, ਅੱਜ ਕਿੱਥੋਂ ਤੁਰੀ ਤੇ ਕਿੱਥੇ ਆਣ ਖਲੋਤੀ। ਅੰਗਰੇਜ਼ ਨੂੰ ਇੱਕ ਤਾਂ ਇਹ ਸਰਵੇ ਰਿਪੋਰਟ ਕਰਾਈ ਗਈ ਵੀ ਇਹ ਕੌਮ ਸ਼ਬਦ ਨੂੰ ਮੰਨਣ ਵਾਲੀ ਹੈ, ਇਹ ਸ਼ਖਸੀ ਪੂਜਾ ਦੇ ਪ੍ਰਭਾਵ ਹੇਠ ਨਹੀਂ ਹੈ, ਇਹ ਸ਼ਬਦ ਵਿੱਚੋਂ ਨਿਕਲੀ ਹੋਈ ਕੌਮ ਆ, ਇਹ ਸ਼ਬਦ ਜਿੱਤੀ ਸਿੱਧ ਮੰਡਲੀ। ਉਹਨਾਂ ਨੂੰ ਨੌਲੇਜ ਹੈ ਵੀ ਇਹ ਸਿੱਧਾਂ ਦੀ ਮੰਡਲੀ ਨੂੰ ਸ਼ਬਦ ਦੁਆਰਾ ਜਿੱਤਿਆ ਗਿਆ, ਕੋਈ ਡਾਂਗ ਸੋਟੇ ਨਾਲ ਨਹੀਂ, ਸ਼ਬਦ ਨਾਲ, ਵਿਚਾਰ ਨਾਲ, ਦਲੀਲ ਨਾਲ। ਡਾਂਗ ਸੋਟਾ ਵੀ ਉਹਦੇ ਹੱਥ ਵਿੱਚ ਹੀ ਫੱਬਦਾ ਜਿਹਨੂੰ ਵਿਚਾਰ ਕਰਨੀ ਆਉਂਦੀ ਹੈ। ਬਿਨਾਂ ਗਿਆਨ ਤੋਂ ਫੜੀ ਹੋਈ ਤੁਹਾਡੇ ਹੱਥ ਵਿੱਚ ਤਲਵਾਰ ਗਰੀਬ ਦਾ ਸਿਰ ਲਾਹ ਕੇ ਉਹ ਮਾਰੇਗੀ। ਸੋਝੀ ਆਉਣ ਤੋਂ ਬਾਅਦ ਤੁਹਾਡੇ ਹੱਥ ਵਿੱਚ ਫੜਿਆ ਹੋਇਆ ਹਥਿਆਰ ਕਿਸੇ ਤੇ ਜ਼ੁਲਮ ਰੋਕੇਗਾ, ਜ਼ੁਲਮ ਕਰੇਗਾ ਨਹੀਂ। ਸਮਝ ਆਈ ਪਿਆਰਿਓ? ਪੰਜਾਂ ਜਾਮਿਆਂ ਤੱਕ ਇੱਕ ਵੀ ਜੰਗ ਨਹੀਂ ਲੜੀ ਪਾਤਸ਼ਾਹ ਨੇ। ਉਹਦਾ ਕਾਰਨ ਇਹ ਸੀ, ਐਜੂਕੇਸ਼ਨ ਦਿੱਤੀ, ਗਿਆਨ ਦਿੱਤਾ, ਫੇਰ ਜਾ ਕੇ ਛੇਵੇਂ ਜਾਮੇ ਜੰਗਾਂ ਲੜੀਆਂ ਮਹਾਰਾਜ ਨੇ। ਪਹਿਲਾਂ ਨੌਲੇਜ ਦਿੱਤੀ, ਗਿਆਨ ਦਿੱਤਾ। ਤੁਹਾਡੇ ਹੱਥ ਵਿੱਚ ਫੜੇ ਹੋਏ ਹਥਿਆਰ ਦਾ ਮਤਲਬ ਕੀ ਹੈ? ਹਥਿਆਰ ਫੜਨਾ ਤੇ ਬੜਾ ਸੌਖਾ ਹੈ, ਨੱਪਣਾ ਬੜਾ ਸੌਖਾ ਹੈ, ਪਰ ਨੱਪਣ ਤੋਂ ਬਾਅਦ ਉਹਦੇ ਰਿਜ਼ਲਟ ਭੁਗਤਣੇ ਸਭ ਤੋਂ ਔਖੇ ਹੁੰਦੇ ਨੇ, ਸਭ ਤੋਂ ਔਖੇ। ਗੁਰੂ ਨੇ ਸੋਝੀ ਦਿੱਤੀ, ਗਿਆਨ ਦਿੱਤਾ, ਵਿਚਾਰ ਦਿੱਤਾ, ਜੰਗਾਂ ਲੜੀਆਂ ਡਿਫੈਂਸ ਵਾਸਤੇ, ਭਲਾ ਕਰਨ ਵਾਸਤੇ, ਮਜਲੂਮ ਦੀ ਰੱਖਿਆ ਵਾਸਤੇ। ਹੁਣ ਅੰਗਰੇਜ਼ ਆਇਆ 1839 ਦੇ ਵਿੱਚ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਚੜ੍ਹਾਈ ਕਰ ਜਾਂਦੇ ਆ। ਪੰਜਾਬ ਦਾ ਬਾਦਸ਼ਾਹ ਰਾਜਾ ਮਹਾਰਾਜਾ ਰਣਜੀਤ ਸਿੰਘ। 1849 ਦੇ ਵਿੱਚ ਅੰਗਰੇਜ਼ ਪੰਜਾਬ ਵਿੱਚ ਕਾਬਜ ਹੋ ਜਾਂਦਾ ਹੈ। ਆਖਰੀ ਜੰਗ ਸਭਰਾਵਾਂ ਦੀ ਹੁੰਦੀ ਹੈ, ਸਭਰਾਵਾਂ ਦੀ ਅਖੀਰਲੀ ਜੰਗ, ਜਿਹਦੇ ਵਿੱਚ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਵਾਲਾ ਇਸ ਜੰਗ ਵਿੱਚ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਉਹਦੇ ਪਿੱਛੇ ਵੀ ਇੱਕ ਕਾਰਨ ਸੀ, ਕਿਉਂਕਿ ਆਪਣੇ ਜਿਹੜੇ ਅੰਦਰੋਂ ਗਦਾਰ ਹੋ ਗਏ, ਜਿਹੜੇ ਡੋਗਰੇ ਥੋੜ੍ਹੇ ਥੋੜ੍ਹੇ ਪੈਸਿਆਂ 'ਚ ਭਰਤੀ ਹੋਏ ਸੀ। ਕਈ ਵਾਰੀ ਨਾ ਸਾਨੂੰ ਸਾਰੇ ਆਪਣੇ ਲੱਗੀ ਜਾਂਦੇ ਆ। ਡੋਗਰਿਆਂ ਦਾ ਰਹਿਣ ਸਹਿਣ ਇੰਝ ਹੀ ਲੱਗਦਾ ਸੀ, ਅੱਜ ਵੀ ਇਹੋ ਕੁਝ ਵਾਪਰੀ ਜਾਂਦਾ। ਸਿੱਖਾਂ ਨੂੰ ਅਜੇ ਤੱਕ ਸਮਝ ਨਹੀਂ ਲੱਗੀ ਸਾਡਾ ਆਪਣਾ ਕਿਹੜਾ ਤੇ ਬੇਗਾਨਾ ਕਿਹੜਾ।
ਜਿਹੜੇ RSS ਦੀਆਂ ਚੌਂਕੀਆਂ ਭਰਦੇ ਨੇ, ਉਹ ਇਹਨਾਂ ਨੂੰ ਪੰਥਕ ਲੱਗੀ ਜਾਂਦੇ ਨੇ। ਸਮਝ ਆਈ ਪਿਆਰਿਓ? ਉਹ ਇਹਨਾਂ ਨੂੰ ਸਿੱਖੀ ਸਿਧਾਂਤਾਂ ਦੀ ਗੱਲ ਕਰਨ ਵਾਲੇ ਲੱਗਦੇ ਨੇ। ਤੇ ਜਿਹੜੇ ਤੁਹਾਨੂੰ ਨਿਰੋਲ ਕਹਿੰਦੇ ਗੁਰੂ ਗ੍ਰੰਥ ਸਾਹਿਬ ਦੀ ਖੁਦ ਬਾਣੀ ਪੜ੍ਹੋ, ਉਹ ਸਾਨੂੰ ਸਰਕਾਰੀ ਲੱਗੀ ਜਾਂਦੇ ਨੇ। ਅਜੇ ਤੱਕ ਸਮਝ ਨਹੀਂ ਲੱਗੀ ਸਿੱਖ ਨੂੰ। ਬਾਕੀ ਕੰਮਾਂ ਨੂੰ ਸਿਆਣਾ ਵਾ, ਪਰ ਇਸ ਕੰਮ 'ਚ ਅਜੇ ਅਣਜਾਣ ਹੀ ਤੁਰਿਆ ਫਿਰਦਾ, ਪਤਾ ਹੀ ਨਹੀਂ ਹੈਗਾ ਇਹਨੂੰ ਆਪਣਾ ਕੌਣ ਆ, ਬੇਗਾਨਾ ਕੌਣ ਹੈ। ਜਿਹੜੇ ਆਪਣੇ ਪਿਛਲੱਗ ਬਣਾ ਕੇ ਜਿਹੜੇ ਤੁਹਾਨੂੰ ਤੁਹਾਡੇ ਵਿੱਚ ਸ਼ਖਸੀ ਪੂਜਾ ਦਾ ਪ੍ਰਭਾਵ ਲਿਆਉਣਾ ਚਾਹੁੰਦੇ ਆ, ਤੁਹਾਨੂੰ ਵਿਅਕਤੀਗਤ ਤੌਰ ਤੇ ਤੁਹਾਨੂੰ ਅੰਦਰੋਂ ਡੈਮੇਜ ਕਰਨਾ ਚਾਹੁੰਦੇ। ਸਮਝ ਨਹੀਂ ਆ ਰਹੀ ਮਨੁੱਖ ਨੂੰ ਕਿ ਜਾਵੇ ਕਿਹੜੇ ਬੰਨੇ। ਹੋਇਆ ਕੀ, ਜਦੋਂ ਪੰਜਾਬ ਵਿੱਚ ਕਾਬਜ ਹੋ ਗਏ ਉਹ, ਉਹਨਾਂ ਨੂੰ ਇਹ ਪਤਾ ਵੀ ਇਹਨਾਂ ਨੂੰ ਅਧਿਆਤਮਕ ਦੀ ਜਿਹੜੀ ਆਤਮਿਕ ਖੁਰਾਕ ਆ ਨਾ, ਇਹਨਾਂ ਦੇ ਸੋਮੇ ਕਿਹੜੇ ਆ? ਉਹ ਆ ਧਾਰਮਿਕ ਸਥਾਨ, ਸ਼ਬਦ, ਗਿਆਨ, ਵਿਚਾਰ, ਉਹ ਆ ਗੁਰੂ ਗ੍ਰੰਥ ਸਾਹਿਬ। ਉਹਨਾਂ ਵਿੱਚੋਂ ਜਿੰਨੇ ਇਤਿਹਾਸਕ ਸਥਾਨ ਸੀ, ਉਹਨਾਂ ਵਿੱਚੋਂ ਉਹਨਾਂ ਨੇ ਬਹੁਤ ਇਤਿਹਾਸਕ ਸਥਾਨਾਂ ਨੂੰ ਆਪਣੇ ਅਧੀਨ ਕੀਤਾ, ਕਿਉਂਕਿ ਜਦੋਂ ਰਾਜ ਉਹਨਾਂ ਦਾ ਹੋ ਗਿਆ, ਉਹਨਾਂ ਦੇ ਕੋਲ ਚਲਾ ਗਿਆ ਸਾਰਾ ਕੁਝ। ਉਹਨਾਂ 'ਚ ਤਰਨ ਤਾਰਨ ਦਾ ਗੁਰਦੁਆਰਾ, ਦਰਬਾਰ ਸਾਹਿਬ ਅੰਮ੍ਰਿਤਸਰ ਦਾ, ਗੁਰੂ ਕਾ ਬਾਗ, ਨਨਕਾਣਾ ਸਾਹਿਬ, ਇਹਨਾਂ ਸਾਰਿਆਂ ਧਾਰਮਿਕ ਸਥਾਨਾਂ ਦੇ ਜਿਹੜੇ ਸਰਬਰਾਹ ਸੀ ਨਾ, ਸੇਵਾਦਾਰ, ਮੁਖੀ, ਇਹਨਾਂ ਨੇ ਅੰਗਰੇਜ਼ਾਂ ਨੇ ਆਪਣੇ ਲਾ ਲਏ। ਯਾਨੀ ਕਿ ਇੰਝ ਕਹਿ ਲਓ ਵੀ ਗੁਰਦੁਆਰਿਆਂ ਦਾ ਸਾਰਾ ਪ੍ਰਬੰਧ ਅੰਗਰੇਜ਼ਾਂ ਦੇ ਕੋਲ ਚਲਾ ਗਿਆ। ਜਿੰਨੇ ਉਹਨਾਂ ਨੇ ਸਰਬਰਾਹ ਸੀ ਆਪਣੇ ਲਾ ਦਿੱਤੇ। ਤਰਨ ਤਾਰਨ ਦਾ ਗੁਰਦੁਆਰਾ, ਤਰਨ ਤਾਰਨ ਦਾ ਗੁਰਦੁਆਰਾ ਜਦੋਂ ਮੱਸਿਆ ਲੱਗਦੀ ਸੀ ਨਾ ਉੱਥੇ ਬਜ਼ੁਰਗੋ, ਆਓ ਬਾਹਰ ਸਟਾਲ ਲੱਗਾ, ਜਾਣ ਲੱਗਿਆ ਸਾਕੇ ਨਨਕਾਣੇ ਦਾ ਟਰੈਕਟਰ ਲੈ ਕੇ ਜਾਇਓ ਉੱਥੋਂ, ਜ਼ਿਆਦਾ ਵੱਡਾ ਨਹੀਂ ਹੈਗਾ, ਪੜ੍ਹਿਓ ਜ਼ਰੂਰ। ਮੈਨੂੰ ਉਮੀਦ ਹੈ ਕਿ ਤੁਸੀਂ ਲੈ ਕੇ ਜਾਓਗੇ ਜਾਣ ਲੱਗੇ ਤੇ ਪੜ੍ਹਿਓ। ਉਹ 'ਚ ਲਿਖਿਆ ਕਿ ਜਿਹੜਾ ਮੱਸਿਆ ਦਾ, ਜਦੋਂ ਮੱਸਿਆ ਲੱਗਦੀ ਸੀ ਨਾ ਤਰਨ ਤਾਰਨ, ਧੀਆਂ ਭੈਣਾਂ ਨੂੰ ਜਿਹੜੇ ਉੱਥੋਂ ਦੇ ਮਹੰਤ ਹੁੰਦੇ ਸੀ ਨਾ, ਪੁਜਾਰੀ ਲੋਕ, ਉਹ ਧੀਆਂ ਭੈਣਾਂ ਨੂੰ ਛੇੜਦੇ ਹੁੰਦੇ ਸੀ। ਲੱਡੂ ਤੇ ਬੇਰ, ਬੇਰੀਆਂ ਦੇ ਉਹਨਾਂ ਧੀਆਂ ਭੈਣਾਂ ਉੱਤੇ ਖਾਲੀ ਕੀਤੇ ਜਾਂਦੇ ਸੀ, ਮਾਰੇ ਜਾਂਦੇ ਸੀ ਉਹਨਾਂ ਨੂੰ। ਯਾਨੀ ਕਿ ਇੰਝ ਕਹਿ ਲਓ ਧਾਰਮਿਕ ਸਥਾਨ ਤੇ ਲੋਕ ਅਧਿਆਤਮਿਕਤਾ ਗਿਆਨ ਲੈਣ ਆਉਂਦੇ ਆ, ਸੋਝੀ ਲੈਣ ਆਉਂਦੇ ਆ, ਇਹ ਮੁਸਟੰਡੇ ਲੋਕ ਉਹਨਾਂ ਦੀਆਂ ਧੀਆਂ ਭੈਣਾਂ ਨੂੰ ਛੇੜਦੇ ਸਨ। ਆ ਜਿਹੜੇ ਅੱਜ ਡੇਰਿਆਂ 'ਚ ਹੋ ਰਿਹਾ ਨਾ ਕੰਮ, ਇਹ ਕੋਈ ਪਹਿਲੀ ਵਾਰ ਨਹੀਂ ਹੋ ਰਿਹਾ, ਅੱਜ ਵੀ ਹੋ ਰਿਹਾ ਨਾ। ਬੋਲੋ ਗੁਰੂ ਕੇ ਪਿਆਰਿਓ, ਬੋਲੋ ਗੁਰੂ ਕੇ ਪਿਆਰਿਓ, ਅੱਜ ਹੋ ਰਿਹਾ ਨਾ, ਅੱਜ ਹੋ ਰਿਹਾ, ਅੱਜ ਵੀ ਹੋ ਰਿਹਾ, ਪਹਿਲਾਂ ਵੀ ਹੁੰਦਾ ਸੀ। ਤਰਨ ਤਾਰਨ ਦੇ ਗੁਰਦੁਆਰੇ ਦੀ ਮੈਂ ਗੱਲ ਦੱਸ ਰਿਹਾ। ਉਹ ਬੇਰ ਲੱਡੂ ਉਹਨਾਂ ਉੱਤੇ ਖਾਲੀ ਕਰਦੇ ਸੀ, ਇੱਦਾਂ ਮਾਰਦੇ ਸੀ ਧੀਆਂ ਭੈਣਾਂ ਨੂੰ। ਤਰਨ ਤਾਰਨ ਦੇ ਸਰੋਵਰ ਵਿੱਚੋਂ ਜਲ ਲੈ ਕੇ ਸ਼ਰਾਬ ਦੀਆਂ ਭੱਠੀਆਂ ਲਾਉਂਦੇ ਸੀ ਮਹੰਤ ਤੇ ਮਹੰਤਾਂ ਦੇ ਗੁੰਡੇ। ਆਮ ਬੰਦਾ ਸਰੋਵਰ ਦਾ ਜਲ ਲੈ ਕੇ ਆਪਣੇ ਘਰ ਛੱਟਾ ਦਿੰਦਾ ਕਿ ਸਾਡਾ ਘਰ ਪਵਿੱਤਰ ਹੋ ਜਾਏ, ਉਸ ਜਲ ਦੀ ਸ਼ਰਾਬ ਕੱਢਦੇ ਸੀ ਮਹੰਤ ਲੋਕ। ਮੈਂ ਦੁਬਾਰਾ ਬੇਨਤੀ ਕਰਦਾ, ਕੋਲੋਂ ਨਹੀਂ ਕਰ ਰਿਹਾ, ਉਹ ਸਾਹਮਣੇ ਸਟਾਲ ਲੱਗਾ, ਉੱਥੇ ਟਰੈਕਟ ਪਿਆ ਸਿੱਖ ਕਾਲਜ ਦਾ, ਨਨਕਾਣਾ ਸਾਹਿਬ ਦੇ ਸਾਕੇ ਬਾਰੇ ਕਿਤਾਬਾਂ ਪੜ੍ਹੋ, ਪਤਾ ਲੱਗੇ ਤੁਹਾਨੂੰ। ਅਸੀਂ ਪੜ੍ਹਦੇ ਨਹੀਂ ਹੈਗਾ ਨਾ, ਸਾਨੂੰ ਤਾਂ ਨਹੀਂ ਪਤਾ।